ब्रह्म कवच एको ओंकार श्री भाई गुरु जी की फतेह है श्री भगवती जी सहाय हाथ भगवती ब्रह्म कवच लिखिए ते पातशाही दशमी खड्ग खंडासी अरगर धर्म रच तग छत्री विश्वपाल पुपाल पच्छ पलपच्छ रणकच अत्री राजमंडा अति प्रचंडा ईश्वरी करवार हैं सक्त ब्राह्मणी विष्णवी भवानी तू तरवार हैं ਨਿਤ ਜੋਤੀ ਮੁਕਤ ਦਾਇਕ ਧਾਰਾ ਤਰਿ ਕਰਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹਿ ਨ੍ਰਿ ਭੀਤ ਰਹਿ ਰਿੱਧ ਸਿੱਧ ਪਾਵੈ ਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪਰਯੋਗ પાઠ સવાલ લખ હવન કર જીત જંગ તબ બ્રહ્મ કવચ એક ओंकार શ્રી વૈરાગુરુજી કી ફતેહ હે શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગ ખંડાસી અરગર ધર્મ રચ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતિ પ્રચંડા ઈશ્વરી કરવાર હૈ ਸਕਤ ਬ੍ਰਹਮਣੀ ਵਿਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਤਰਿ ਕਰਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣਜੀਤ ਲਹਿ ਨ੍ਰਿਪੀਤ ਰਹੈ ਰਿੱਧ ਸਿੱਧ ਪਾਵੈ ਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਵੈਸੇ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪਰਯੋਗ paath sawal akh havankar brahm kavach ek onkar shri vai guru ji ki fateh hai shri bhagwati ji sahaye hath bhagwati brahm kavach likhe ate paat shaahi dasmi khadg khandaasi argar dharm rach tag chhatri vishwapal puphal pach pal pach rankach atri raj manda ati prachanda isuri karwar hain sakat brahmani vishnavi bhawani tu tarwar hain ਨਿਤ ਜੋਤੀ ਮੁਕਤਦਾਇਕ ਧਾਰਾ ਤਰਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲਕਾ ਗੁਣਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨਕਾ ਖਲਹਾਨਕਾ ਰਤਪਾਨਕਾ ਜਗਮਾਨ ਹੈ ਇਹ ਕਵਚ ਬ੍ਰਹਮਾ ਕੋਬਤੀ ਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹੈ ਨ੍ਰਿਪੀਤ ਰਹੈ ਰਿੱਧ ਸਿੱਧ ਪਾਵੈ ਤ੍ਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਵੈਸੇ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ ਆਠ ਸਵਾਲ ਅਖ ਹਵਨ ਕਰ ਜੀਤ ਜੰਗ ਤਬ ਬ੍ਰਹਮ ਕਵਚ ਇਕ ਓੰਕਾਰ ਸ੍ਰੀ ਵਾਇ ਗੁਰੂ ਜੀ ਕੀ ਫਤਿਹ ਹੈ ਸ੍ਰੀ ਭਗਉਤੀ ਜੀ ਸਹਾਇ ਅਥ ਭਗਉਤੀ ਬ੍ਰਹਮ ਕਵਚ ਲਿਖਿ ਅਤੇ ਪਾਤਸ਼ਾਹੀ ਦਸਵੀਂ ਖੜਗ ਖੰਡਾਸੀ ਅਰਗਰ ਧਰਮ ਰਚ ਤਗ ਛਤਰੀ ਵਿਸ਼ਵ ਪਾਲ ਭੁਪਾਲ ਪਛ ਪਲ ਪਛ ਰਣ ਕਛ ਅਤਰੀ ਰਾਜ ਮੰਡਾ ਤੀ ਪ੍ਰਚੰਡਾ ਈਸ਼ੁਰੀ ਕਰਵਾਰ ਹੈ ਸਕਤ ਬ੍ਰਹਮਣੀ ਵਿਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਤਰਿ ਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣਜੀਤ ਲਹਿ ਨ੍ਰਿਪੀਤ ਰਹੈ ਰਿੱਧ ਸਿੱਧ ਪਾਵੈ ਤਰੀ ਲਹਿ 베ਦ ਭੇਦ ਜੋ ਪੜੈ ਬਿਪਰ ਵੈਸੇ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਇ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ પાઠ સવાલ લખ હવન કર બ્રહ્મ કવચ એક ओंकार શ્રી વૈકૃજી કી ફતેહ શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગຂંડાસી અરગર ધર્મરાજ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતી પ્રચંડા ઈશ્વરી કરવાર હૈ સક્ત બ્રહ્મની વિષ્ણવી ભવાની તું તરવાર હૈ ਨਿਤ ਜ્યોਤੀ ਮੁਕਤਦਾਇਕ ਧਾਰਾ ਤਰਿ ਕਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਅਕਾਲ ਜ્યોਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹਿ ਨ੍ਰਿ ਭੀਤ ਰਹਿ ਰਿੱਧ ਸਿੱਧ ਪਾਵੈ ਤ੍ਰੀ ਲਹੇ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪਰਯੋਗ પાઠ સવા બ્રહ્મ કવચ એક ओंकार श्री વૈグルજી કી ફતેહ હે શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગ ખંડાસી અરગર ધર્મ રચ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતિ પ્રચંડા ઈસુરી કરવાર હૈ સક્ત બ્રહ્મની વિષ્ણવી ભવાની તું તરવાર હૈ ਨਿਤ ਜੋਤੀ ਮੁਕਤ ਦਾਇਕ ਧਾਰਾ ਤਰਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲਕਾ ਗੁਣਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨਕਾ ਖਲਹਾਨਕਾ ਰਤਪਾਨਕਾ ਜਗਮਾਨ ਹੈ ਇਹ ਕਵਚ ਬ੍ਰਹਮਾ ਕੋਬਤੀ ਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹੈ ਨ੍ਰਿਪੀਤ ਰਹੈ ਰਿੱਧ ਸਿੱਧ ਪਾਵੈ ਤ੍ਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ પાઠ સવાલ લખ હવન કર બ્રહ્મ કવચ કો ओंकार શ્રી વૈકૃજી કી ફતેહ હે શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગ ખંડાસી અરગર ધર્મ રચ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતિ પ્રચંડા ઈશ્વરી કરવાર હૈ સક્ત બ્રહ્મની બિસ્નવી ભવાની તું તરવાર હૈ ਨਿਤ ਜ્યોਤੀ ਮੁਕਤਦਾਇਕ ਧਾਰਾ ਤਰਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲਕਾ ਗੁਣਖਾਨ ਹੈ ਅਕਾਲ ਜ્યોਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨਕਾ ਖਲਹਾਨਕਾ ਰਤਪਾਨਕਾ ਜਗਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹਿ ਨ੍ਰਿ ਭੀਤ ਰਹੈ ਰਿੱਧ ਸਿੱਧ ਪਾਵੈ ਤ੍ਰੀ ਲਹੇ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਧ ਪੁਨਾ ਕਰਿਓ ਪ੍ਰਯੋਗ પાઠ સવા બ્રહ્મ કવચ કો ओंकार શ્રી વૈ ગુરુજી કી ફતેહ શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગ ખંડાસી અરગર ધર્મ રચ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતી પ્રચંડા ઈસુરી કરવાર હૈ સક્ત બ્રહ્મની વિષ્ણવી ભવાની તું તરવાર હૈ ਨਿਤ ਜੋਤੀ ਮੁਕਤ ਦਾਇਕ ਧਾਰਾ ਤਰਿ ਕਰਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹੈ ਨ੍ਰਿ ਭੀਤ ਰਹਿ ਰਿਧ ਸਿਧ ਪਾਵੈ ਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ પાઠ સવાલ લખ હવન કર બ્રહ્મ કવચ એક ओंकार શ્રી વૈરાગુરુજી કી ફતેહ હે શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગຂંડાસી અર્ગર ધર્મરાજ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતિ પ્રચંડા ઈશ્વરી કરવાર હૈ સક્ત બ્રહ્મની વિષ્ણવી ભવાની તું તરવાર હૈ ਨਿਤ ਜ્યોਤੀ ਮੁਕਤਦਾਇਕ ਧਾਰਾ ਤਰਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲਕਾ ਗੁਣਖਾਨ ਹੈ ਅਕਾਲ ਜ્યોਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨਕਾ ਖਲਹਾਨਕਾ ਰਤਪਾਨਕਾ ਜਗਮਾਨ ਹੈ ਇਹ ਕਵਚ ਬ੍ਰਹਮਾ ਕੋਬਤੀ ਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹਿ ਨ੍ਰਿ ਭੀਤ ਰਹੈ ਰਿੱਧ ਸਿੱਧ ਪਾਵੈ ਤ੍ਰੀ ਲਹੇ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਧ ਪੁਨਾ ਕਰਿਓ ਪ੍ਰਯੋਗ પાઠ સવા બ્રહ્મ કવચ એક ओंकार श्री વૈグルજી કી ફતેહ હે શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગ ખંડાસી અર્ગર ધર્મ રચ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતી પ્રચંડા ઈસુરી કરવાર હૈ સક્ત બ્રહ્મની વિષ્ણવી ભવાની તું તરવાર હૈ ਨਿਤ ਜੋਤੀ ਮੁਕਤ ਦਾਇਕ ਧਾਰਾ ਤਰਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲਕਾ ਗੁਣ ਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨਕਾ ਖਲ ਹਾਨਕਾ ਰਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਬਤੀ ਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹੈ ਨ੍ਰਿ ਭੀਤ ਰਹੈ ਰਿੱਧ ਸਿੱਧ ਪਾਵੈ ਤਰੀ ਲਹੇ ਬੇਦ ਭੇਦ ਜੋ ਪੜੈ ਬਿਪਰ ਵੈਸੇ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈਂ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪਰਯੋਗ પાઠ સવાલ લખ હવન કર બ્રહ્મ કવચ એક ओंकार શ્રી વૈકૃજી કી ફતેહ હે શ્રી ભગવતીજી સહાય હાથ ભગવતી બ્રહ્મ કવચ લખે અતે પાતશાહી દસમી ખડગ ખંડાસી અરગર ધર્મ રચ તગ છત્રી વિશ્વપાલ પુપાલ પચ્છ પલ પચ્છ રણકચ્છ અત્રી રાજમંડાતિ પ્રચંડા ઈશ્વરી કરવાર હૈ સક્ત બ્રહ્મની બિસ્નવી ભવાની તું તરવાર હૈ ਨਿਤ ਜੋਤੀ ਮੁਕਤਦਾਇਕ ਧਾਰਾ ਤਰਕ੍ਰਿਪਾਨ ਹੈ ਚੰਡਿਕਾ ਮਿਤ੍ਰ ਜਗਤ ਜਨਨੀ ਕਾਲਕਾ ਗੁਣਖਾਨ ਹੈ ਅਕਾਲ ਜੋਤੀ ਨਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨਕਾ ਖਲਹਾਨਕਾ ਰਤਪਾਨਕਾ ਜਗਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਰਣ ਜੀਤ ਲਹਿ ਨ੍ਰਿ ਭੀਤ ਰਹਿ ਰਿੱਧ ਸਿੱਧ ਪਾਵੈ ਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਵੈਸੇ ਏ ਧਨ ਸੁਖ ਸੰਪਤਾ ਧਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ ਦੋਹਰਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਹਿ ਪਾਉ ਮੈਦਾਨ ਮੈ ਪਕੜ ਹਾਥ ਸਮਸੀਰ ਦੋਹਰਾ ਯਾਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋਗ ਪਾਠ